ਦੋਸਤੋ, ਪਰਾਲੀ ਦਾ ਜੋ ਥੋੜ੍ਹਾ ਬਹੁਤਾ ਧੂੰਆਂ ਹੋਇਆ, ਉਹ ਨਵੰਬਰ ਦੇ ਵਿੱਚ ਸ਼ਾਂਤ ਹੋ ਗਿਆ ਸੀ। ਮਸਲਾ ਹਾਲੇ ਉਵੇਂ ਛਾਇਆ ਹੋਇਆ ਹੈ। ਪਿਛਲੇ ਦਿਨ ਤੁਹਾਡੇ ਨਾਲ ਇੱਕ ਰਿਪੋਰਟ ਸਾਂਝੀ ਕੀਤੀ ਸੀ, ਜਿਸ ਵਿੱਚ ਕੇਂਦਰੀ ਟੀਮਾਂ ਪੰਜਾਬ ਦੇ ਵਿੱਚ ਆਈਆਂ ਸੀ ਤੇ ਜਿਨ੍ਹਾਂ ਨੇ ਪਰਾਲੀ ਦੀ ਉਦਯੋਗਾਂ ਵਿੱਚ ਖਪਤ ਬਾਰੇ ਵਿਜ਼ਿਟ ਕੀਤਾ ਸੀਗਾ ਬਰਨਾਲਾ, ਸੰਗਰੂਰ ਤੇ ਮਾਨਸਾ ਜ਼ਿਲ੍ਹਿਆਂ ਦੇ ਵਿੱਚ। ਹੁਣ ਇੱਕ ਨਵੀਂ ਹੋਰ ਰਿਪੋਰਟ ਆਈ ਹੈ, ਜੋ ਅੱਜ ਤਿੰਨ ਫਰਵਰੀ ਦੀ ਹੈ, ਤੇ ਸੁਪਰੀਮ ਕੋਰਟ ਨੇ ਅੱਜ ਕੌਮੀ ਰਾਜਧਾਨੀ ਖੇਤਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਹਵਾ ਗੁਣਵੱਤਾ ਪ੍ਰਬੰਧਨ ਕਮਿਸ਼ਨ, ਜਿਹਨੂੰ ਸੀ ਏ ਕਿਊ ਐਮ ਕਹਿੰਦੇ ਆ, ਪਰਾਲੀ ਸਾੜਨ ਦੀ ਸਮੱਸਿਆ ਨਾਲ ਨਜਿੱਠਣ ਲਈ ਤਜਵੀਜ਼ਿਤ ਯੋਜਨਾਵਾਂ ਸੰਬੰਧੀ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਸਰਕਾਰਾਂ ਨਾਲ ਮੀਟਿੰਗ ਕਰਨ ਲਈ ਕਿਹਾ। ਜਸਟਿਸ ਏ ਐਸ ਓਕਾ ਦੀ ਅਗਵਾਈ ਵਾਲੇ ਬੈਂਚ ਨੇ ਸੀ ਏ ਕਿਊ ਐਮ ਨੂੰ ਸੂਬਿਆਂ ਨਾਲ ਸਲਾਹ ਮਸ਼ਵਰਾ ਕਰਕੇ ਸਤਾਰਾਂ ਮਾਰਚ ਤੱਕ ਆਪਣੇ ਸੁਝਾਅ ਪੇਸ਼ ਕਰਨ ਲਈ ਕਿਹਾ। ਉਹਨਾਂ ਨੇ ਕਿਹਾ ਕਿ ਅਸੀਂ ਅਠਾਈ ਮਾਰਚ ਨੂੰ ਇਸ ਆਧਾਰ ਤੇ ਹਦਾਇਤਾਂ ਜਾਰੀ ਕਰਾਂਗੇ। ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਇਸ ਦੇ ਜਵਾਬ ਵਿੱਚ ਕਿਹਾ ਕਿ ਸੂਬਾ ਸਰਕਾਰ ਪਰਾਲੀ ਸਾੜਨ ਦੀ ਸਮੱਸਿਆ ਨਾਲ ਨਜਿੱਠਣ ਲਈ ਚੁੱਕੇ ਜਾ ਰਹੇ ਕਦਮਾਂ ਦਾ ਸਮਰਥਨ ਕਰਦੀ ਹੈ, ਪਰ ਦਿੱਲੀ ਵਿੱਚ ਪ੍ਰਦੂਸ਼ਣ ਵਧਾਉਣ ਵਾਲੇ ਹੋਰ ਕਾਰਨਾਂ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਪੰਦਰਾਂ ਨਵੰਬਰ, ਜੋ ਅੱਗ ਲੱਗਣ ਦੀ ਘਟਨਾ ਦਾ ਆਖਰੀ ਦਿਨ ਸੀ, ਤੇ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੀ ਹਵਾ ਹੈ ਉਹਦੀ ਗੁਣਵੱਤਾ ਸੂਚਕ ਅੰਕ ਦੇ ਅੰਕੜੇ ਹੈ। ਇਸ ਤੋਂ ਬਾਅਦ ਵੀ ਦਿੱਲੀ ਵਿੱਚ ਚਾਰ ਸੌ ਨੂੰ ਛੂਹ ਗਿਆ ਜਿਹੜਾ ਅੰਕੜਾ ਇਹ ਯੂਨਿਟ ਹੈ ਦਾ। ਜਨਵਰੀ ਵਿੱਚ ਵੀ ਇਹ ਜਾਰੀ ਰਿਹਾ। ਅਸੀਂ ਪਰਾਲੀ ਸਾੜਨ ਦੀ ਸਮੱਸਿਆ ਨਾਲ ਨਜਿੱਠਣ ਲਈ ਵਚਨਬੱਧ ਹਾਂ, ਪਰ ਸੂਬੇ ਵਜੋਂ ਅਸੀਂ ਇਸ ਵਿੱਚ ਕਿੰਨਾ ਯੋਗਦਾਨ ਪਾ ਰਹੇ ਹਾਂ ਬਾਰੇ ਵੀ ਫੈਸਲਾ ਲਿਆ ਜਾਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸੁਪਰੀਮ ਕੋਰਟ ਨੇ ਕੇਂਦਰ ਅਤੇ ਸੀ ਏ ਕਿਊ ਐਮ ਨੂੰ ਨਾਸਾ ਦੇ ਧਰੁਵੀ ਚੱਕਰ ਲਾਉਣ ਵਾਲੇ ਸੈਟਲਾਈਟ ਦੀ ਬਜਾਏ ਜੀਓ ਸਟੇਸ਼ਨਰੀ, ਜਿਹੜਾ ਇੱਕ ਥਾਂ ਖੜ੍ਹਾ ਹੈ, ਸੈਟਲਾਈਟ ਦੀ ਵਰਤੋਂ ਕਰਕੇ ਪਰਾਲੀ ਸਾੜਨ ਬਾਰੇ ਅੰਕੜੇ ਹਾਸਲ ਕਰਨ ਦਾ ਨਿਰਦੇਸ਼ ਦਿੱਤਾ ਸੀ। ਨਾਸਾ ਦੇ ਸੈਟਲਾਈਟ ਦੇ ਮੌਜੂਦ ਅੰਕੜੇ ਖਾਸ ਸਮੇਂ ਤੱਕ ਸੀਮਤ ਸਨ।